Sarbjit sangrurvi ਦੀ ਰਚਨਾ। ਗੱਲ ਤੇਰੀ ਮੰਨ ਕੇ ਕਾਲ ਨਹੀਂ ਕਰਦਾ, ਗੱਲ ਤੇਰੀ ਮੰਨ ਕੇ ਕਾਲ ਨਹੀਂ ਕਰਦਾ, ਦੇਖੇ ਬਿਨ ਤੈਨੂੰ ਮੇਰਾ ਮੇਰਾ ਨਹੀਂ ਸਰਦਾ। ਗੱਲ ਤੇਰੀ ਮੰਨ ਕੇ ਕਾਲ ਨਹੀਂ ਕਰਦਾ, ਵੇਖੇ ਬਿਨ ਤੈਨੂੰ ਮੇਰਾ ਮੇਰਾ ਨਹੀਂ ਸਰਦਾ। ਚੱਲ ਮੰਨ ਮੇਰੀ, ਚੱਲ ਮੰਨ ਮੇਰੀ, ਚੱਲ ਮੰਨ ਮੇਰੀ, ਚੱਲ ਮੰਨ ਮੇਰੀ, ਕਾਲ ਤੂੰ ਹੀ ਕਰ ਲੈ, ਕਾਲ ਤੂੰ ਹੀ ਕਰ ਲੈ, ਝੋਲੀਆਂ ਖੁਸ਼ੀਆਂ ਨਾਲ ਰੱਜ ਰੱਜ ਹੀ ਭਰ ਲੈ, ਝੋਲੀਆਂ ਖੁਸ਼ੀਆਂ ਨਾਲ ਰੱਜ ਰੱਜ ਹੀ ਭਰ ਲੈ। ਕਿੱਥੇ ਚਲੀ ਗਈ ਤੂੰ ਝੱਲੀਏ, ਚਲੀ ਗਈ ਝੱਲੀਏ, ਕਿੱਥੇ ਚਲੀ ਗਈ ਤੂੰ ਝੱਲੀਏ, ਚਲੀ ਗਈ ਝੱਲੀਏ, ਮੈਨੂੰ ਛੱਡ ਕੇ ਰਹਿ ਗਏ ਮੰਗਦੇ ਤੈਨੂੰ ਹੀ ਰੱਬ ਕੋਲੋਂ ਝੋਲੀਆਂ ਅੱਡ ਅੱਡ ਕੇ।